ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਫਿਰ ਤੋਂ ਕਾਟਨ ਦੁਪੱਟਿਆਂ ਦੀ ਵੀਡੀਓ। ਇਹ ਦੇਖੋ, ਬਹੁਤ ਹੀ ਪਿਆਰਾ ਜਿਹੜਾ ਹੈ ਦੁਪੱਟੇ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ ਔਰ ਪ੍ਰਿੰਟ ਵੀ ਬਹੁਤ ਹੀ ਪਿਆਰਾ ਹੈ। ਇਹ ਦੇਖੋ, ਸਾਈਡਾਂ ਸਾਈਡਾਂ ਤੇ ਵੀ ਇਸ ਤਰ੍ਹਾਂ ਦਾ ਪ੍ਰਿੰਟ ਆਏਗਾ। ਦੁਪੱਟਾ ਜੀ ਪੂਰੀ ਪ੍ਰੋਪਰ ਲੈਂਥ ਵਿਡਥ ਵਾਲਾ ਹੈ, ਔਰੇਂਜ ਔਰ purple shade plus white colour. ਆਹ ਦੇਖੋ, ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਇਹ ਵੀ ਦੇਖੋ, ਪਿਓਰ ਕਾਟਨ ਦੇ ਵਿੱਚ ਦੁਪੱਟੇ ਨੇ ਇਹ। ਦੁਪੱਟੇ ਵੀ ਪੂਰੇ ਦੁਪੱਟੇ ਜੀ ਪੂਰੇ ਪ੍ਰੋਪਰ ਲੈਂਥ ਵਿਡਥ ਵਾਲੇ ਨੇ, ਪੂਰੇ ਸਰਦਾਰੀ ਲੁੱਕ ਵਾਲੇ ਦੁਪੱਟੇ ਆ ਇਹ। ਇਹ ਦੇਖੋ, ਡਿਜ਼ਾਈਨ ਬਹੁਤ ਹੀ ਪਿਆਰਾ ਹੈ। ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਅਗਲਾ, ਦੇਖੋ ਬਰਾਊਨ ਸ਼ੇਡ ਦੇ ਵਿੱਚ। ਇਹ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਡਿਜ਼ਾਈਨ। ਇਹਨਾਂ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਜਿਹੜੇ ਆ ਕਲਰ ਜਿਹੜੇ ਆ ਮਿਲ ਜਾਣਗੇ। ਇਹ ਦੇਖੋ ਫਲਾਵਰਸ ਵਾਲਾ ਡਿਜ਼ਾਈਨ। ਇਹ ਦੇਖੋ, ਇਸ ਤਰ੍ਹਾਂ ਜਿਹੜੀ ਹੈ ਜਿਹੜੀ ਧਾਗੇ ਦੇ ਨਾਲ ਜਿਹੜੀ ਹੈਗੀ ਆ ਸਾਈਡ ਤੇ ਕਿਨਾਰੀ ਬਣੀ ਹੋਈ ਹੈ। ਇਹ ਦੇਖੋ, ਫਲਾਵਰਸ ਵੀ ਬਹੁਤ ਹੀ ਪਿਆਰੇ ਲੱਗ ਰਹੇ ਆ। ਇਹ ਦੇਖੋ, ਅਗਲਾ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ ਅਸੀਂ ਪਰਪਲ ਔਰ ਲਵੰਡਰ ਸ਼ੇਡ ਦੇ ਵਿੱਚ। ਇਹ ਵੀ ਦੇਖੋ ਡਿਜ਼ਾਈਨ ਕਿੰਨਾ ਪਿਆਰਾ ਲੱਗ ਰਿਹਾ ਹੈ। ਦੁਪੱਟੇ ਪੂਰੇ ਖੁੱਲੇ ਡੁੱਲੇ ਨੇ, ਪ੍ਰੋਪਰ ਲੈਂਥ ਵਿਡਥ ਵਾਲੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਤਾਂ ਜੋ ਨਵੀਂ ਨਵੀਂ ਵੀਡੀਓ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਇਹ ਦੇਖੋ, ਜੈਪੁਰੀ ਪ੍ਰਿੰਟ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਅਗਲਾ ਦੁਪੱਟਾ। ਦੁਪੱਟਾ ਵੀ ਜੀ ਪਿਓਰ ਕਾਟਨ ਦਾ ਹੈ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ ਜੈਪੁਰੀ ਪ੍ਰਿੰਟ ਦੇ ਵਿੱਚ। ਇਹ ਦੇਖੋ ਅਗਲਾ ਡਿਜ਼ਾਈਨ। ਇਹ ਦੇਖੋ, ਦੁਪੱਟੇ ਦਾ ਬੇਸ ਜਿਹੜਾ ਹੈ ਵਾਈਟ ਹੈ। ਇਹਨਾਂ ਵਿੱਚ ਤੁਹਾਨੂੰ ਬਹੁਤ ਸਾਰੇ ਜਿਹੜੇ ਆ ਕਲਰ ਜਿਹੜੇ ਆ ਮਿਲ ਜਾਣਗੇ। ਇਹ ਦੇਖੋ, ਪਿਓਰ ਕਾਟਨ ਦੇ ਵਿੱਚ ਹੈ, ਬਿਲਕੁਲ ਸੌਫਟ ਕੱਪੜਾ ਹੈ। ਆ ਦੇਖੋ ਅੱਗੇ ਬਲੈਕ ਸ਼ੇਡ ਦੇ ਵਿੱਚ, ਇਹ ਵੀ ਪਿਓਰ ਕਾਟਨ ਦੇ ਵਿੱਚ ਰਹਿਣਗੇ ਸਾਰੇ ਦੁਪੱਟੇ। ਸਾਡੀ ਸ਼ਾਪ ਦਾ ਨਾਮ ਹੈ ਜੀ ਏਐਸਪੀ ਕਲੋਥ ਸਟੋਰ, ਜੋ ਦਸੂਹਾ ਤੋਂ ਸੰਸਾਰਪੁਰ ਰੋਡ ਉੱਪਰ ਹੈ। ਇਹ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਅੱਗੇ ਡਿਜ਼ਾਈਨ। ਇਹ ਦੇਖੋ, ਮਜੈਂਟਾ ਟੋਨ ਦੇ ਵਿੱਚ ਦੁਪੱਟਾ ਹੈ, ਬਹੁਤ ਹੀ ਪਿਆਰਾ ਡਿਜ਼ਾਈਨ। ਇਹ ਦੇਖੋ, ਮਹਿੰਦੀ ਸ਼ੇਡ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਕਲਰਾਂ ਦੇ ਵਿੱਚ ਨੇ ਦੁਪੱਟੇ। ਦੁਪੱਟੇ ਜੀ ਪੂਰੇ ਪ੍ਰੋਪਰ ਲੈਂਥ ਵਿਡਥ ਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਸਾਨੂੰ ਪਤਾ ਲੱਗੇ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਇਹ ਦਿਖਾਉਂਦੇ ਆ ਤੁਹਾਨੂੰ ਅਸੀਂ ਅਗਲਾ ਡਿਜ਼ਾਈਨ। ਇਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਵਾਈਟ ਔਰ ਮਜੈਂਟਾ ਟੋਨ ਦੇ ਵਿੱਚ। ਇਹ ਅੱਗੇ ਤੁਹਾਨੂੰ ਦਿਖਾਉਂਦੇ ਆ ਅਸੀਂ ਲਾਈਟ ਸ਼ੇਡ ਦੇ ਵਿੱਚ ਡਾਟਸ ਵਾਲਾ ਡਿਜ਼ਾਈਨ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਇਹਨਾਂ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਜਿਹੜੇ ਹੋਰ ਕਲਰ ਮਿਲ ਜਾਣਗੇ।
ਦੇਖੋ, ਪਿਓਰ ਕਾਟਨ ਦੇ ਵਿੱਚ ਹੈ ਔਰ ਬਹੁਤ ਹੀ ਜ਼ਿਆਦਾ ਸੌਫਟ ਹੈ। ਇਹ ਦੇਖੋ, ਇਸ ਤਰ੍ਹਾਂ ਜਿਹੜਾ ਹੈ ਚਾਰੋਂ ਪਾਸੇ ਜਿਹੜੀ ਹੈ ਕਿਨਾਰੀ ਬਣੀ ਹੋਈ ਹੈ। ਇਹ ਦੇਖੋ, ਸਕੁਏਅਰ ਵਾਲੇ ਡਿਜ਼ਾਈਨ ਦਾ ਦੁਪੱਟਾ। ਇਹ ਦੇਖੋ, ਬਹੁਤ ਹੀ ਪਿਆਰਾ ਕਲਰ ਹੈ ਇਹ ਕੈਰਟ ਜਿਹੀ ਸ਼ੇਡ ਦੇ ਵਿੱਚ। ਔਰ ਸਾਡਾ ਜਿਹੜਾ WhatsApp number ਹੈ, ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਹੋਰ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਜਿਹੜਾ ਹੈ ਮੈਸੇਜ ਕਰ ਸਕਦੇ ਹੋ। ਇਹ ਦੇਖੋ, ਅੱਗੇ ਮਸਟਰਡ ਸ਼ੇਡ ਦੇ ਵਿੱਚ ਦੁਪੱਟਾ, ਗ੍ਰੇ ਸ਼ੇਡ ਦੇ ਵਿੱਚ। ਇਸ ਤਰ੍ਹਾਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਜਿਹੜੇ ਹੈ ਸ਼ੇਡਸ ਦੇ ਵਿੱਚ ਜਿਹੜੇ ਆ ਦੁਪੱਟੇ ਸਾਡੀ ਸ਼ਾਪ ਤੋਂ ਮਿਲ ਜਾਣਗੇ। ਇਹਨਾਂ ਸਾਰੇ ਜਿਹੜੇ ਦੁਪੱਟੇ ਨੇ, ਇਹਨਾਂ ਦਾ ਪ੍ਰਾਈਸ ਜਿਹੜਾ ਹੈ ਇੱਕ ਸੌ ਪੰਜਾਹ ਹੈ, ਡੇਢ ਸੌ ਰੁਪਈਆ ਹੈ ਇਹਨਾਂ ਸਾਰੇ ਦੁਪੱਟਿਆਂ ਦਾ ਜਿਹੜਾ ਪ੍ਰਾਈਸ। ਇਹ ਦੇਖੋ, ਡਾਰਕ ਬਲੂ ਸ਼ੇਡ ਦੇ ਵਿੱਚ ਵੀ ਕਿੰਨਾ ਪਿਆਰਾ ਲੱਗ ਰਿਹਾ ਹੈ ਡਿਜ਼ਾਈਨ। ਇਹਨਾਂ ਤੋਂ ਅੱਗੇ ਜੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਹੁਣ ਦੇਖੋ, ਓਲਡ ਲੇਡੀਜ਼ ਜਿਹੜੇ ਦੁਪੱਟੇ ਆ ਲਾਈਟ ਸ਼ੇਡ ਦੇ ਵਿੱਚ। ਦੇਖੋ, ਪਿਓਰ ਕਾਟਨ ਦੇ ਵਿੱਚ ਦੁਪੱਟੇ ਨੇ, ਪੂਰੀ ਪ੍ਰੋਪਰ ਲੈਂਥ ਵਿਡਥ ਵਾਲੇ ਨੇ। ਇਹਨਾਂ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਜਿਹੜੇ ਆ ਕਲਰ ਮਿਲ ਜਾਣਗੇ। ਪ੍ਰਾਈਸ ਇਹਨਾਂ ਦਾ ਵੀ ਜੀ ਇੱਕ ਸੌ ਪੰਜਾਹ ਰਹੇਗਾ, ਡੇਢ ਸੌ ਰੁਪਈਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।